ਜਿੰਨਾ ਬਈ ਚੱਕਰ ਦਾ ਸਾਧਾ ਹੈ ਸਾਰੀਆਂ ਫੋਟੋਆਂ ਇਹ ਦੋਨੇ ਫੋਨਾਂ ਚ ਹੋਣਗੀਆਂ ਠੀਕ ਹੈ ਬਈ ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਉਂਗਾ ਫੇਸਬੁੱਕ ਤੇ ਵੀ ਪਾਉਂਗਾ ਗਰੁੱਪਾਂ 'ਚ ਵੀ ਪਾਉਂਗਾ ਠੀਕ ਹੈ ਪਰ ਇੱਕ ਗੱਲ ਕਹਿਣੀ ਚਾਹੁੰਦਾ ਬਈ ਨਾ ਮੈਂ ਪਹਿਲਾਂ ਚੋਰ ਤੀ ਨਾ ਮੈਂ ਅੱਜ ਚੋਰ ਆ ਨਾ ਮੇਰਾ ਭਾਈ ਚੋਰ ਤੀ ਨਾ ਮੈਂ ਚੋਰ ਆ ਮੇਰੀ ਫੋਟੋ ਨਹੀਂ ਆ ਰਹੀ ਆ ਬੈਠੇ ਆਂ ਸੀ ਦੋਏ ਠੀਕ ਹੈ ਜੀ ਜੇ ਕੋਈ ਬੰਦਾ ਕਹਿ ਦੇ ਰੂਪ ਦੇ ਦੂਆ ਵੀ ਹਾਂ ਸਾਡੇ ਰਿਹਾ ਚੋਰੀ ਕਰੀ ਜਾਂਦੇ ਸਾਡੇ ਪੈਸੇ ਲੈ ਗਿਆ ਸਾਡੀ ਪੇਮੈਂਟ ਘਟ ਗਈ ਸਾਡਾ ਐ ਹੋ ਗਿਆ ਤਾਂ ਕੋਈ ਗੱਲ ਨਹੀਂ ਬਾਈ ਬੇਸ਼ੱਕ ਨਾ ਸਾਥ ਦਿਓ ਪਰ ਅਸੀਂ ਆਪਣੀ ਜੀਵਨ ਲੀਲਾ ਆ ਚੀਜ਼ ਨਾਲ ਖਤਮ ਕਰਨ ਲੱਗੇ ਆਂ ਮਰਨ ਅੱਗੇ ਆ ਸਿਰਫ ਪੁਲਿਸ ਵਾਲੇ ਦੇ ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ ਅਸੀਂ ਕਿਹਾ ਬਾਈ ਸਾਡੇ ਦੇ ਗਰੀਬ ਆਦਮੀ ਆ ਪਰਚਾ ਨਾ ਪਾ ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ ਮੈਂ ਕੋਈ ਖਾਨਾ ਬਾਈ ਮੈਂ ਮੁੱਕਰਦਾ ਨਹੀਂ ਮੇਰੇ ਤੇ ਚਿੱਟੇ ਦੇ ਅਲੰਜਾਮ ਵੀ ਲੱਗੇ ਨੇ ਜੇ ਕੋਈ ਸਾਫਤ ਕਰ ਦੇ ਵੀ ਚਿੱਟਾ ਪੀਂਦਾ ਮੈਂ ਜਾਂ ਚਿੱਟੇ ਵਾਲਿਆਂ ਕੋਲੇ ਬਹਿਣਾ ਫੇਰ ਵੀ ਯਾਰ ਨਾ ਸਾਥ ਦਿਓ ਤੁਸੀਂ ਜੇ ਨਾ ਹੋਈ ਇਹ ਗੱਲ ਤਾਂ ਮੇਰਾ ਜਰੂਰ ਸਾਥ ਦਿਓ ਮੇਰੇ ਭਾਈ ਦਾ ਦਿਓ ਆ ਬੈਠੇ ਆ ਅਸੀਂ ਅਸੀਂ ਅੱਜ ਆਪਦਾ ਖਤਮਾ ਕਰਾਂਗੇ ਠੀਕ ਐ ਆ ਦੋਏ ਫੋਨ ਮੈਂ ਜੀਤੇ ਕੋਲ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਇਹ ਵੀਡੀਓ ਠੀਕ ਐ ਭਾਈ ਬਣ ਕੇ ਤੁਮ ਆਪਦੀ ਇਮਾਨਦਾਰੀ ਨਿਭਾਈ ਐਵੇਂ ਨਾ ਹੋਵੇ ਤੋ ਰਿਸ਼ਤਿਆਂ ਨੂੰ ਅਹਿਮਤ ਦੇ ਦੇ ਠੀਕ ਐ ਨਾ ਪਰ ਇੱਕ ਦੇਸਾ ਇੱਕ ਉਹ ਮਾਲਕ ਇੱਕ ਉਹ ਦਾ ਭਾਈ ਇੱਕ ਉਹ ਦਾ ਭਤੀਜਾ ਇੱਕ ਉਹ ਦਾ ਭਤੀਜਾ ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ ਜਿਨ੍ਹਾਂ ਨੇ ਦਬਕੇ ਦਿੱਤੇ ਅਸੀਂ ਜੇ ਬਹੁਤ ਕੁੱਟੇ ਅਸੀਂ ਕੁੱਟ ਵੀ ਸਹਿ ਲਈ ਕੋਈ ਗੱਲ ਨਹੀਂ ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ ਸਾਨੂੰ ਪਤਾ ਨਹੀਂ ਰਿਹਾ ਸਾਡੀ ਆਦਤ ਤਾਂ 5 ਵਜੇ ਉੱਠਣ ਦੀ ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ ਉਹਦੇ ਕੋਲੇ ਦੇਖੋ ਇੱਕ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ ਕਿੱਥੇ ਮੈਨੇ ਚਾਹ ਪੀਤੀ ਕਿੱਥੇ ਮੈਨੇ ਰੋਟੀ ਖਾਧੀ ਸਮਝ ਤੋਂ ਬਾਹਰ ਹੈ ਸਾਡੀ ਗੱਲ ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ ਸਾਤੋਂ ਪੈਸੇ ਨਿਕਲ ਗਏ ਨਾ ਕਦੇ 65000 ਇਕੱਠਾ ਸੀਨੇ ਦੇਖਿਆ ਸੀ ਨਾ ਸਾਡੀ ਜ਼ਿੰਦਗੀ ਚ ਆਇਆ ਅਸੀਂ ਤਾਂ ਉਹੀ ਤੇ 7-8000 ਤਨਖਾਹ ਲੈਣ ਵਾਲੇ ਬਾਈ ਠੀਕ ਹੈ ਉਸੇ ਤੇ ਗੁਜ਼ਾਰਾ ਕਰਦੇ ਤੇ ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹੇ ਤੇ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇ ਕਿ ਜਾਂ ਮੇਰੇ ਮੇਰੀ ਮੇਰੇ ਤਨਖਾਹ ਨਾ ਮੇਰੇ ਮੇਰੀ ਗੱਡੀ ਜੋ ਪੈਸੇ ਚੋਰੀ ਹੋਏ ਨੇ ਜਾਂ ਮੇਰੀ ਗੱਡੀ ਜੋ ਮਾਲ ਵਿੱਚ ਇਹਨਾਂ ਨੇ ਯਾਰ ਕਦੇ ਨਾ ਮਦਦ ਕਰਿਓ ਭਰ ਭਾਈ ਬਣ ਕੇ ਸਾਡੀ ਦੁਆ ਦੀ ਹੱਥ ਬੰਨ ਦੇ ਮੇਰੇ ਹੱਥ ਤੇ ਦਾ ਫੋਨ ਹੈਗਾ ਠੀਕ ਹੈ ਅਸੀਂ ਆਪਣੀ ਜੀਵਨ ਲੀਲਾ ਖਤਮ ਕਰਨ ਲੱਗੇ ਆ ਠੀਕ ਹੈ ਧੰਨਵਾਦ ਭਾਈ ਜ਼ਰੂਰ ਜ਼ਰੂਰ ਸ਼ੇਅਰ ਕਰਿਓ ਜਿੰਨੀ ਵੀ ਕਰੀ ਜਾਵੇ ਮੇਰੇ ਤਿੰਨਾਂ ਦੇ ਸਾਡੇ ਦੁਆ ਦੇ ਜਵਾਕਾਂ ਨੂੰ ਇਨਸਾਫ ਮਿਲੇ ਇਹ ਸੰਸਾਨ ਨੂੰ ਗੱਡੀ ਲੈਣ ਲੱਗ ਰੱਖਣ ਦਾ ਪਤਾ ਲੱਗ ਜੇ ਦੇਸੇ ਨੂੰ ਪਤਾ ਲੱਗ ਜੇ ਦੇਸੇ ਕੋਲੇ ਲਾਇਸੈਂਸ ਨਹੀਂ ਤੇ ਗੱਡੀ ਐਕਸੀਡੈਂਟ ਹੋ ਗਈ ਮੈਂ ਆਪਦਾ ਲਾਇਸੈਂਸ ਦਿੱਤਾ ਹੋਇਆ ਮੇਰਾ ਲਾਇਸੈਂਸ ਵੀ ਉਸ ਬੰਦੇ ਕੋਲੇ ਆ ਅੱਜ ਵੀ ਮੈਨੂੰ ਅੱਜ ਵੀ ਫੋਨ ਤੇ ਦਬਕੇ ਮਾਰਦਾ ਹੈ ਮੇਰੇ ਫੋਨ ਦੀ ਲੋਕੇਸ਼ਨਾਂ ਕਢਾਇਆ ਤੁਸੀਂ ਸਾਰਾ ਸੋਸ਼ਲ ਮੀਡੀਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਉਂਕਿ ਮੇਰੇ ਹੱਥ 'ਚ ਤਾਂ ਫੋਨ ਹੈਗਾ ਬਾਈ ਜੋੜੀ ਬੈਠਿਆ ਹੱਥ ਅਸੀਂ ਅੱਜ ਆਪਦੀ ਹਾਂ ਖਤਮ ਕਰ ਲਗੇ ਬਾਈ ਆਹ ਦੇਖ ਕਿਤੇ ਐਵੇਂ ਨਾ ਕਹੋ ਵੀ ਕੋਦੂ ਕੰਮ ਹੈਗਾ ਜ਼ਿੰਦਗੀ ਤੋ ਹਾਰ ਗਏ ਬਾਈ ਕਦੇ ਚੋਰੀ ਕਰੀਓ ਨਹੀਂ ਦੀ ਬਾਈ ਨਾ ਹੁਣ ਕਰੀ ਨਿਕਲ ਗਏ ਪੈਸੇ ਨਿਕਲ ਗਏ ਪੈਸੇ ਜੇ ਨਾ ਨਿਕਲੇ ਹੁੰਦੇ ਜਾਂ ਚੋਅਸੀ ਨੇ ਲਕੋਏ ਹੁੰਦੇ ਅਸੀਂ ਆਪਦਾ ਕੋਈ ਹੀਲਾ ਕਰਦੇ ਮੈਂ ਬਹੁਤ ਹਮੇ ਕੰਮ ਕਰਿਆ ਬਹੁ ਫੈਕਟਰੀਆਂ ਚ ਕਈ ਸਾਲ ਮੈਂ ਫੈਕਟਰੀ ਚ ਕੰਮ ਕਰਿਆ ਜੇ ਕਿਤੇ ਉੱਥੋਂ ਵੀ ਕਹਿੰਦਾ ਵੀ ਹਾਂ ਕੈਸ ਚੋਂ ਪੈਸੇ ਕੱਢਦੇ ਰਹੇ ਨੇ ਬਈ ਯਾਰ ਬੇਚੱਕਣ ਸਾਹਬ ਨਾ ਕਰਿਓ ਪਰ ਬਾਈ ਬਣ ਕੇ ਨਾ ਜਰੂਰ ਦੇਖ ਲਓ ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ ਹਾਰ ਕੇ ਕੀ ਦੀ ਤੋਂ ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ। ਸਾਤ ਤੋਂ ਨਹੀਂ ਬਾਈ 65000 65500 ਰੁਪਿਆ ਸਾਡੇ ਦਾ ਘਰੇ ਖਾਣ ਨੂੰ ਜਾਣੇ ਨਹੀਂ ਹੈਗੇ। ਅੱਜ ਤਾਂ ਕਿਹਦੀ ਗੱਡੀ ਚਲਾਦਾ ਕੇ ਬਾਈ ਤੇਰੀ ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਉਸ ਨਹੀਂ ਮੰਗਦੇ। ਅੰਨਾ ਬਾਈ ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਅੱਤੇ ਨੇ ਜ਼ਿੰਮੇਵਾਰੀ ਤਾਂ ਦੇਤੀ। ਮੈਂ ਪੈਸੇ ਦਊਂਗਾ ਕਿੱਥੋਂ? ਜਾਇ ਕਿੱਥੋਂ ਦਊਗਾ? ਹੈ ਹੀ ਨਹੀਂ ਪੈਸੇ। ਜੇ ਪੈਸੇ ਹੁੰਦੇ ਤਾਂ ਇੰਨੇ ਕ ਪੈਸੇ ਹੁੰਦੇ ਸਾਡੇ ਕੋਲੇ। ਅਸੀਂ ਫਿਰ ਗੱਡੀਆਂ ਦੇ ਤੱਕੇ ਕਿਉਂ ਖਾਂਦੇ ਬਾਈ ਅਸੀਂ ਆਪ ਦਾ ਜ਼ਿੰਦਗੀ ਤੋਂ ਹਾਰ ਗਏ ਬਾਈ ਕੰਮ ਕਰਦੇ ਸੀ ਤੇ ਸੋਣਾ ਰੋਟੀ ਖਾਈ ਜਾਂਦੇ ਸੀਗੇ ਪਰ ਆਬਦ ਨਾਮੀ ਨੇ ਸਾਨੂੰ ਹਰਾਤਾ ਜਵਾਕ ਬਰਾਬਰ ਦੇ ਨਹੀਂ ਕੀ ਮੂੰਹ ਲੈ ਕੇ ਨਿਕਲਿਆ ਬੈਰਾ ਜਿਹਦਾ ਬਾਹਰ ਹੀ ਨਿਕਲਿਆ ਗੱਲ ਦੇ ਧੰਨਵਾਦ ਬਾਈ ਪੁਲਸੀਆ ਬਾਈ ਉਹਦੀ ਗੱਡੀ ਹੈ ਪੁਲਸੀਆ ਉਹ ਕਾਲੇ ਮਿਸਤਰੀ ਐ ਰਿਹੂ ਦਾ ਵੀ ਦੱਸ ਰੇਬ ਉਹ ਲਾਟਨ ਜਾਰੇ ਦਾ ਪਤਾ ਨਹੀਂ ਝੂਂਦਾ ਉਹਦੇ ਕੋਲੇ ਮੇਰਾ ਲਾਇਸੈਂਸ ਵੀ ਆ ਮੈਨੂੰ ਦਬਕੇ ਦਿੰਦਾ ਮੈਨੂੰ ਖੁੰਝੇ ਲਾਵਾਂਗੇ ਕਹਿੰਦਾ ਪੈਸੇ ਦੱਸ ਦੇ ਕਿੱਥੇ ਨੇ ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ ਕਦੇ ਕਹਿੰਦਾ ਕਿਤੇ ਪਾ ਦੇ ਠੀਕ ਐ ਸਾਡੇ ਮਰਨ ਤੋਂ ਬਾਅਦ ਸਾਡੇ ਸਾਰੇ ਟੱਪਰ ਦੇ ਖਾਤੇ ਚ ਇਕ ਹੋ ਜਾਣ ਸਾਡਾ ਘਰ ਦੀ ਤਲਾਸ਼ੀ ਹੋ ਜੇ ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਉਗੀ ਖਾਤੇ ਜੇ ਨਾ ਪੈਸੇ ਹੋਏ ਭਾਈ ਤੁਹਾਨੂੰ ਇਨਸਾਫ ਦਿਵਾਇਓ